ਚੰਗੀ ਤਰੀਕੇ ਦੇ ਨਾਲ ਸਮੂਥਲੀ ਜਿਹੜਾ ਹੈਗਾ ਕਾਊਂਟਿੰਗ ਚੱਲਦੀ ਪਈ ਹੈ। ਕੁਝ ਸਪੋਰਟਰ ਜ਼ਰੂਰ ਆਉਂਦੇ ਹੈਗੇ ਨੇ, ਸਾਡੀ ਫੋਰਸ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈਗੀ ਹੈ। ਉਹਨਾਂ ਨੂੰ ਬਰੀਫ ਕਰਕੇ ਆਪਾਂ ਨੇੜੇ ਤੇੜੇ ਜਿੱਥੇ ਵੀ ਸਿਟਿੰਗ ਦਾ ਅਰੇਂਜਮੈਂਟ ਹੈਗਾ ਆ ਜਾਂ ਪਾਰਕਿੰਗ ਦਾ ਅਰੇਂਜਮੈਂਟ, ਉੱਥੇ ਬਿਠਾ ਲੈਂਦੇ ਹੈਗੇ ਆ। ਤੇ ਜਿਹੜੇ ਏਜੰਟਸ ਹੈਗੇ ਨੇ ਜਾਂ ਕੈਂਡੀਡੇਟਸ ਹੈਗੇ ਨੇ, ਉਹੀ ਕੇਵਲ ਜਿਹੜੇ ਹੈਗੇ ਨੇ ਸੈਂਟਰ ਦੇ ਅੰਦਰ ਅਲਾਉਡ ਕੀਤੇ ਜਾਂਦੇ ਹੈਗੇ।
ਸਰ, ਪੂਰੇ ਜ਼ਿਲ੍ਹੇ ਦੇ ਵਿੱਚ ਇਸੇ ਤਰ੍ਹਾਂ ਚੱਲ ਰਿਹਾ ਕਿ ਨਹੀਂ?
ਬਿਲਕੁਲ ਸਮੂਥਲੀ ਚੱਲ ਰਿਹਾ ਹੈਗਾ। ਸ਼ੁਰੂ ਸ਼ੁਰੂ ਵਿੱਚ ਥੋੜਾ ਬਹੁਤਾ ਇਸ਼ੂਜ਼ ਆਉਂਦੇ ਹੈਗੇ ਨੇ, ਉਹ ਸਾਰੇ ਹੁਣ ਰਿਜ਼ੋਲਵ ਹੋ ਚੁੱਕੇ ਨੇ ਤੇ ਬੜੀ ਵਧੀਆ ਤਰੀਕੇ ਦੇ ਨਾਲ ਸਮੂਥਲੀ ਹੁਣ ਤੇ ਰਿਜ਼ਲਟ ਆਉਣੇ ਵੀ ਸ਼ੁਰੂ ਹੋ ਗਏ ਨੇ ਕਾਫੀ ਥਾਵਾਂ ਤੇ, ਤੇ ਬਿਲਕੁਲ ਠੀਕ ਠਾਕ ਚੱਲ ਰਿਹਾ ਹੈ।
ਬਸ ਹੁਣ ਤੇ 5-5 ਮਿੰਟ ਬਾਅਦ ਸਾਰੇ।
ਬਿਲਕੁਲ ਆਪਣੇ ਸਾਰੇ ਥਾਵਾਂ ਤੇ ਪੀਸਫੁਲ ਹੈਗਾ, ਫੋਰਸ ਲੱਗੀ ਹੋਈ ਹੈ ਔਰ ਕਾਫੀ ਚੰਗੀ ਤਰੀਕੇ ਦੇ ਨਾਲ ਸਮੂਥਲੀ ਜਿਹੜਾ ਹੈਗਾ ਕਾਊਂਟਿੰਗ ਚੱਲਦੀ ਪਈ ਹੈ। ਕੁਝ ਸਪੋਰਟਰ ਜ਼ਰੂਰ ਆਉਂਦੇ ਹੈਗੇ ਨੇ, ਸਾਡੀ ਫੋਰਸ ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈਗੀ ਹੈ। ਉਹਨਾਂ ਨੂੰ ਬਰੀਫ ਕਰਕੇ ਆਪਾਂ ਨੇੜੇ ਤੇੜੇ ਜਿੱਥੇ ਵੀ ਸਿਟਿੰਗ ਦਾ ਅਰੇਂਜਮੈਂਟ ਹੈਗਾ ਆ ਜਾਂ ਪਾਰਕਿੰਗ ਦਾ ਅਰੇਂਜਮੈਂਟ, ਉੱਥੇ ਬਿਠਾ ਲੈਂਦੇ ਹੈਗੇ ਆ। ਤੇ ਜਿਹੜੇ ਏਜੰਟਸ ਹੈਗੇ ਨੇ ਜਾਂ ਕੈਂਡੀਡੇਟਸ ਹੈਗੇ ਨੇ, ਉਹੀ ਕੇਵਲ ਜਿਹੜੇ ਹੈਗੇ ਨੇ ਸੈਂਟਰ ਦੇ ਅੰਦਰ ਅਲਾਉਡ ਕੀਤੇ ਜਾਂਦੇ ਹੈਗੇ।
ਸਰ, ਪੂਰੇ ਜ਼ਿਲ੍ਹੇ ਦੇ ਵਿੱਚ ਇਸੇ ਤਰ੍ਹਾਂ ਚੱਲ ਰਿਹਾ ਕਿ ਨਹੀਂ?
ਬਿਲਕੁਲ ਸਮੂਥਲੀ ਚੱਲ ਰਿਹਾ ਹੈਗਾ। ਸ਼ੁਰੂ ਸ਼ੁਰੂ ਵਿੱਚ ਥੋੜਾ ਬਹੁਤਾ ਇਸ਼ੂਜ਼ ਆਉਂਦੇ ਹੈਗੇ ਨੇ, ਉਹ ਸਾਰੇ ਹੁਣ ਰਿਜ਼ੋਲਵ ਹੋ ਚੁੱਕੇ ਨੇ ਤੇ ਬੜੀ ਵਧੀਆ ਤਰੀਕੇ ਦੇ ਨਾਲ ਸਮੂਥਲੀ ਹੁਣ ਤੇ ਰਿਜ਼ਲਟ ਆਉਣੇ ਵੀ ਸ਼ੁਰੂ ਹੋ ਗਏ ਨੇ ਕਾਫੀ ਥਾਵਾਂ ਤੇ, ਤੇ ਬਿਲਕੁਲ ਠੀਕ ਠਾਕ ਚੱਲ ਰਿਹਾ ਹੈਗਾ।
ਇਕਬਾਲ ਜੀ, ਸਟਿਲ ਕਰ ਲਿਓ।
ਹਾਂ, ਸਟਿਲ ਕਰ ਰਹੇ ਜੀ, ਕਰ ਰਹੇ। ਅਸੀਂ ਸਟਿਲ ਕਰ ਰਹੇ।
ਹੋ ਗਏ, ਚਾਰ ਹੋ ਗਏ, ਚਾਰ ਕਲੀਅਰ ਹੋ ਗਏ।